ਪੁੱਤ ਤੂੰ ਸਾਈਡ ਤੇ ਜਾ।
ਲੋ ਜੀ, ਇਹ ਬਾਜੀ ਪਿੰਡ ਮੌੜ ਦੀ ਸੀ ਅੱਜ। ਫਸਟ ਇਨਾਮ ਜੀ ਰੀਤ ਜੈਤੋ ਨੇ ਜਿੱਤਿਆ ਜੀ। ਨੰਨੂ ਚੈਣਾ ਕਬੂਤਰ ਲੈ ਕੇ ਉਹਦਾ ਚੇਲਾ ਜੀ ਹੈ। ਠੀਕ ਹੈ ਜੀ, ਇਹ ਫਰਿੱਜ ਜਿੱਤਿਆ ਤੇ ਆ ਪੈਸੇ ਇਹਨਾਂ ਨੂੰ ਬਿਆਲੀ ਹਜ਼ਾਰ ਰੁਪਇਆ ਵੰਡਿਆ ਆਇਆ ਜੀ ਤੇ ਬਿਆਲੀ ਹਜ਼ਾਰ ਦੇਤਾ ਜੀ। ਆ ਫਰਿੱਜ ਜਿੱਤਿਆ ਬਾਈ ਪਹਿਲੇ ਨੰਬਰ ਵਾਲੀ। ਇਹ ਸਾਡੇ ਡੇਰਾ ਹੀ ਬਾਬਾ ਸ਼੍ਰੀ ਚੰਦਰ ਮਹਾਰਾਜ ਦਾ, ਉੱਥੇ ਇਹਨਾਂ ਨੇ ਬਾਈ ਰੀਤ ਦੇ ਸਹਿਮਤੀ ਨਾਲ ਉੱਥੇ ਮਤਲਬ ਇਹਨਾਂ ਨੇ ਡੇਰਾ ਸਾਹਿਬ ਦੇਤੀ, ਚੜ੍ਹਾਤੀ, ਸੇਵਾ ਕਰਤੀ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਆ
ਠੀਕ।
ਰੀਤ ਜੈਤੋ ਬਾਈ ਦਾ ਤੇ ਨੰਨੂ ਵੀਰ ਦਾ।
ਆ ਮੋੜ ਬਾਜੀ ਦੇ ਦੂਜਾ ਇਨਾਮ ਦਿੱਤਾ ਜਾ ਰਿਹਾ ਨੀਲਾ ਭੁੱਚੋ, ਤੇ ਬਹੁਤ ਵਧੀਆ ਬਾਜੀ ਰਹੀ।
ਪਿੰਦਰ ਮਚਾਕੀ ਬਈ ਤੀਜਾ ਇਨਾਮ ਪੱਖਾ ਜਿੱਤੂ।
ਠੀਕ ਹੈ ਜੀ।
ਤੇ ਬਿਆਲੀ ਹਜ਼ਾਰ ਰੁਪਿਆ।
ਵੈਸੇ ਕੱਢੇ ਨਹੀਂ। ਬਿਆਲੀ ਹਜ਼ਾਰ ਰੁਪਈਆ।
ਠੀਕ।
ਇੱਕ ਮਿੰਟ ਭਾਈ, ਆ ਜਾਂਦੇ ਬੰਦੇ।
ਠੀਕ ਹੈ ਜੀ।
ਠੀਕ ਆ। ਰੱਖੀ ਮੜਾ ਜਾ।
ਇੱਧਰ ਦੇਖੋ ਜੀ। ਓਕੇ।